ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ A V eighteen news ਤੋਂ। ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਜੀ, ਫੈਸਟੀਵਲ ਆਫ ਲਾਈਟ, ਰੋਸ਼ਨੀ ਦਾ ਤਿਉਹਾਰ ਦੀਵਾਲੀ ਹੈ ਜਿਹੜਾ ਆਉਣ ਜਾ ਰਿਹਾ ਹੈ, ਜਿਹਨੂੰ ਲੈ ਕੇ A V eighteen ਵੱਲੋਂ ਇੱਕ ਸਪੈਸ਼ਲ ਦੀਵਾਲੀ ਵਿਸ਼ਿਜ਼ ਡਰਾਈਵ ਚਲਾਈ ਜਾਂਦੀ ਹੈ, ਜਿਹਦੇ ਵਿੱਚ ਅਸੀਂ ਮਾਣਮੱਤੀਆਂ ਸ਼ਖਸੀਅਤਾਂ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ, ਜਿਹੜੇ ਕਿ ਅਲੱਗ-ਅਲੱਗ ਖੇਤਰਾਂ ਦੇ ਵਿੱਚ ਬਹੁਤ ਵੱਡੀਆਂ ਉਪਲਬਧੀਆਂ ਹੁੰਦੀਆਂ ਨੇ, ਅਲੱਗ-ਅਲੱਗ ਖੇਤਰਾਂ 'ਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ, ਚਾਹੇ ਉਹ ਸਿਆਸਤ ਦਾ ਖੇਤਰ ਹੋਵੇ, ਚਾਹੇ ਸਮਾਜ ਸੇਵਾ ਦਾ ਖੇਤਰ ਹੋਵੇ, ਚਾਹੇ ਧਰਮ ਦਾ ਖੇਤਰ ਹੋਵੇ, ਚਾਹੇ ਸਿਹਤ ਦਾ ਹੋਵੇ, ਸਿੱਖਿਆ ਦਾ ਹੋਵੇ, ਖੇਡ ਦਾ ਹੋਵੇ, ਉਹਨਾਂ ਦਾ ਜਿਹੜੇ ਕੰਟਰੀਬਿਊਸ਼ਨ ਨੇ ਉਹ ਆਪਣੇ ਆਪ 'ਚ ਬੜੇ ਸੈਲਿਊਟੇਬਲ ਹੁੰਦੇ ਨੇ। ਅੱਜ ਜਿਹੜੀ ਸ਼ਖਸੀਅਤ ਨਾਲ ਤੁਹਾਡੀ ਅਸੀਂ ਮੁਲਾਕਾਤ ਕਰਾਉਣ ਜਾ ਰਹੇ ਹਾਂ, ਉਹ ਸਾਡੇ ਖੰਨੇ ਸ਼ਹਿਰ ਕੀ, ਗੋਬਿੰਦਗੜ੍ਹ ਕੀ, ਪੰਜਾਬ ਕੀ, ਹਰਿਆਣਾ ਕੀ, ਸਾਡੇ ਉੱਤਰ ਭਾਰਤ ਦੀ ਮੰਨੀ ਪਰਮੰਨੀ ਸ਼ਖਸੀਅਤ ਨੇ। ਜ਼ਿਆਦਾਤਰ ਲੋਕ ਉਹਨਾਂ ਨੂੰ ਇੱਕ ਉੱਘੇ ਉਦਯੋਗਪਤੀ ਦੇ ਰੂਪ ਦੇ ਵਿੱਚ ਜਾਣਦੇ ਨੇ, ਪਰ ਉਸ ਤੋਂ ਛੁੱਟ ਵੀ ਉਹ ਧਾਰਮਿਕ ਸੇਵਾ, ਸਮਾਜਿਕ ਸੇਵਾ ਤੇ ਸਨਾਤਨ ਸੇਵਾ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਉਂਦੇ ਨੇ। ਮੇਨ ਗੱਲ ਹੈ ਜੀ, ਜੋ ਆਪਣਾ ਰਿਲੀਜੀਅਸ ਲਿਟਰੇਚਰ ਹੈ ਉਹਦੇ ਬਾਰੇ ਉਹਨਾਂ ਨੂੰ ਬੜਾ ਗਿਆਨ ਹੈ। ਮੇਨ ਗੱਲ ਹੈ ਜੋ ਇਨੋਵੇਟਿਵ ਆਈਡੀਆਜ਼ ਬਿਜ਼ਨਸ ਨੂੰ ਲੈ ਕੇ ਪਾਇਓਨੀਅਰ ਬਿਜ਼ਨਸਮੈਨ ਨੇ, ਉਹਦੇ 'ਚ ਵੀ ਬੜੇ ਵਧੀਆ ਵਧੀਆ ਇਨੋਵੇਟਿਵ ਆਈਡੀਆਜ਼ ਉਹ ਸ਼ੇਅਰ ਕਰਦੇ ਰਹਿੰਦੇ ਨੇ। ਤੁਸੀਂ ਸਮਝ ਗਏ ਹੋਵੋਗੇ। ਆਓ ਗੱਲ ਕਰਦੇ ਹਾਂ ਕਿਸਕੋ ਕਾਸਟਿੰਗ ਤੋਂ ਕੁਲਦੀਪ ਗੋਇਲ ਜੀ ਦੇ ਨਾਲ। ਪਹਿਲਾਂ ਤਾਂ ਸਰ welcome ਸਾਡੇ ਚੈਨਲ ਤੇ।
Thank you.
Sir, ਆਪਾਂ ਦੇਖਿਆ ਵਾ ਜੀ ਫੈਸਟੀਵਲ ਆਫ ਲਾਈਟ ਆ ਰਿਹਾ, ਤਾਂ ਸਰ ਤੁਹਾਡੇ ਵੱਲੋਂ ਕੀ ਬੈਸਟ ਵਿਸ਼ਿਜ਼ ਨੇ ਜਿਹੜੀਆਂ ਲੋਕਾਂ ਨਾਲ ਸਾਂਝੀਆਂ ਕਰਨੀਆਂ ਚਾਹੁੰਦੇ ਹੋ?
On behalf of Kisco Castings, I extend my warmest and heartiest good wishes, greetings to all our employees, our customers, Pan India Business Center partners, and residents of this country, a good wishes on this occasion. May this festival bring light and bring happiness, prosperity, and energy to our lives. At Kisco, we are committed to innovation, quality, nation building, lighting the path to progress as Diwali lights our lives. Wishing everybody a safe, prosper, and sparkling Diwali. Thank you.
Thank you very much sir. ਬਹੁਤ ਵਧੀਆ ਉਹਨਾਂ ਨੇ ਮੈਸੇਜ ਦਿੱਤਾ ਕਿ ਆਪਣੀ ਜ਼ਿੰਦਗੀ ਹੈ ਜਿਹੜੀ ਖੁਸ਼ੀ ਖੁਸ਼ਹਾਲੀ ਨਾਲ ਆਪਾਂ ਆਪਣੇ ਨੇਸ਼ਨ ਮੇਕਿੰਗ 'ਚ ਆਪਣਾ ਕੰਟਰੀਬਿਊਸ਼ਨ ਉਹ ਪਾਈਏ ਤੇ ਆਪਣੇ ਸਾਰੇ ਦੇਸ਼ ਵਾਸੀ ਭੈਣ ਭਰਾ, ਦੇਸ਼ਾਂ ਵਿਦੇਸ਼ਾਂ 'ਚ ਵਸਦੇ ਸਾਡੇ ਭੈਣ ਭਰਾ, ਉਹ ਸਾਰੇ ਖੁਸ਼ ਰਹਿਣ। ਗੋਇਲ ਸਾਹਿਬ, ਅਸੀਂ ਦੇਖਿਆ ਵਾ ਕਿ ਤੁਹਾਨੂੰ ਰਿਲੀਜੀਅਸ ਲਿਟਰੇਚਰ ਦਾ ਵੀ ਬੜਾ ਗਿਆਨ ਹੈ। ਸਰ, ਪਿੱਛੇ ਜਿਹੇ ਰਿਊਮਰਸ ਬੜੇ ਚੱਲੇ, ਹੁਣ ਤੱਕ ਵੀ ਕਈ ਲੋਕ ਅਸਮੰਜਸ ਦੇ ਵਿੱਚ ਨੇ ਕਿ ਕੀ ਦੀਵਾਲੀ ਅੱਜ ਹੈ ਜਾਂ ਕੀ ਦੀਵਾਲੀ ਕੱਲ੍ਹ ਹੈ, ਜਦ ਕਿ ਸਰ ਸਾਡੇ ਦੇਸ਼ ਦਾ ਸਭ ਤੋਂ ਪ੍ਰਮੁੱਖ ਤਿਉਹਾਰ ਹੈ। ਤਾਂ ਸਰ ਤੁਹਾਡੇ ਹਿਸਾਬ ਦੇ ਨਾਲ ਹੁਣ ਆਪਣੇ ਉੱਤਰ ਭਾਰਤ ਦੇ ਵਿੱਚ ਤਾਂ ਇੱਕੀ ਤਰੀਕ ਡੈਕਲੇਰੇਸ਼ਨ ਹੋ ਚੁੱਕੀ ਹੈ ਸਰ, ਤਾਂ ਸਰ ਕੀ ਅਜਿਹੇ ਕਾਰਨ ਬਣੇ ਕਿ ਜਿਹੜੇ ਸਾਡੇ ਧਾਰਮਿਕ ਗੁਰੂ ਨੇ, ਸਾਡੇ ਧਾਰਮਿਕ ਇੰਟਲੈਕਚੁਅਲਸ ਨੇ ਜਾਂ ਜਿਹੜੇ ਧਾਰਮਿਕ ਆਂਕਲਨ ਕਰਕੇ ਇਸ ਚੀਜ਼ ਦਾ ਸਰ ਰਿਜ਼ਲਟ ਫਿਰ ਕੈਲੰਡਰਾਂ ਦੇ ਵਿੱਚ ਇਹ ਚੀਜ਼ ਛਪਦੀ ਹੈ, ਕਿੱਥੇ ਸਰ ਐਰਰ ਆਇਆ ਜਾਂ ਕੋਈ ਐਰਰ ਨਹੀਂ ਆਇਆ ਹੈਗਾ, ਲੋਕਾਂ ਨੂੰ ਵੈਸੇ ਹੀ ਜਸਟ ਇੱਕ ਗਲਤਫਹਿਮੀ ਹੈ?
ਲੋਕ, ਮੈਂ ਕਿਸੇ ਨੂੰ ਇਹ ਨਹੀਂ ਕਹਿੰਦਾ ਵੀ ਗਲਤ ਹੈ, ਪਰ ਅੰਡਰਸਟੈਂਡਿੰਗ ਦੀ ਥੋੜ੍ਹੀ ਕਮੀ ਹੈ। ਦੀਵਾਲੀ ਅਮਾਵਸ ਦੇ ਦਿਨ ਮਨਾਈ ਜਾਂਦੀ ਹੈ।
ਬਿਲਕੁਲ ਸਰ।
ਅਮਾਵਸ ਦਾ ਜਿਹੜਾ ਟਾਈਮਿੰਗਸ ਹੈ, ਅੱਜ ਕਰੀਬ ਤਿੰਨ ਵੱਜ ਕੇ ਇਕਵੰਜਾ ਜਾਂ ਪਚਵੰਜਾ ਮਿੰਟ ਤੋਂ ਸ਼ੁਰੂ ਹੋ ਕੇ ਕੱਲ੍ਹ ਪੰਜ ਵੱਜ ਕੇ ਚਾਲੀ ਜਾਂ ਪੰਜਾਹ ਮਿੰਟ ਤੱਕ ਹੈ।
ਠੀਕ ਹੈ ਸਰ।
ਇਹਦਾ ਜਿਹੜਾ ਵੈਸੇ ਸਹੀ ਪੁੱਛਿਆ ਜਾਵੇ ਤਾਂ ਪੀਕ ਟਾਈਮ ਹੈ ਜਿਹੜਾ ਲਕਸ਼ਮੀ ਪੂਜਨ ਦਾ, ਉਹ ਰਾਤ ਨੂੰ ਬਾਰਾਂ ਤੋਂ ਇੱਕ ਵਜੇ ਤੱਕ ਦਾ ਹੈ।
ਬਹੁਤ ਵਧੀਆ ਸਰ ਨੇ ਕਲੀਅਰਿਟੀ ਨਾਲ ਦੱਸਿਆ ਵਾ ਕਿ ਜਿਹੜਾ ਪੀਕ ਟਾਈਮ ਹੈ, ਜੋ ਅਸਲ ਦੇ ਵਿੱਚ ਆਪਣਾ ਵਰਸ਼ਿਪ ਟਾਈਮ ਹੈ, ਕਿਉਂਕਿ ਆਪਾਂ ਸਾਰੇ ਪੂਜਾ ਕਰਦੇ ਹਾਂ ਜੀ, ਇਸ ਦਿਨ ਪੂਜਾ ਹੀ ਸਾਡੇ ਸਨਾਤਨ ਦੀ ਮੇਨ ਪ੍ਰਮੁੱਖ ਚੀਜ਼ ਹੈ ਤੇ ਜਿਹਦੇ ਨਾਲ ਆਪਾਂ ਸਾਰੇ ਜੁੜੇ ਹੋਏ ਹਾਂ। ਗੋਇਲ ਸਾਹਿਬ, ਅਸੀਂ ਇਸ ਵਾਰੀ ਇੱਕ ਛੋਟਾ ਜਿਹਾ ਇਨੀਸ਼ੀਏਟਿਵ ਇਹ ਸਟਾਰਟ ਕੀਤਾ ਵਾ ਕਿ ਫਾਇਰ ਕਰੈਕਰਸ ਸਾਡੇ ਸਿੰਬੋਲਿਕ ਚੱਲੇ ਆ ਰਹੇ ਨੇ, ਅੱਜ ਨਹੀਂ ਬੜੀ ਰਵਾਇਤੀ ਸਾਡੀਆਂ ਚੀਜ਼ਾਂ ਚੱਲੇ ਆ ਰਹੀਆਂ, ਬੱਚੇ ਵੀ ਚਲਾਉਂਦੇ ਨੇ, ਸਿਆਣੇ ਬਜ਼ੁਰਗ, ਈਵਨ ਕਿ ਹਰੇਕ ਏਜ ਗਰੁੱਪ ਦਾ ਬੰਦਾ ਇਹਨੂੰ ਫਾਇਰ ਕਰੈਕਰ ਚਲਾ ਕੇ ਇੰਜੋਏ ਕਰਦਾ। ਬਟ ਸਰ, ਕੁਛ ਅਸਥਮੈਟਿਕ ਹੋ ਗਏ, ਕੁਛ ਡਾਇਬੈਟਿਕ ਹੋ ਗਏ, ਕੁਛ ਮਾਈਨਰ ਤੋਂ ਮੇਜਰ ਡਿਸੀਜ਼ ਨਾਲ ਜਿਹੜੇ ਪੀੜਤ ਨੇ, ਉਹਨਾਂ ਨੂੰ ਬੜੀ ਦਿੱਕਤ ਆਉਂਦੀ ਹੈ ਸਰ। ਉਹ ਫਿਰ ਜਦੋਂ ਫਾਇਰ ਕਰੈਕਰਸ ਦੀ ਟਾਈਮ ਟੈਨਿਓਰ ਚੱਲਦੀ ਹੈ ਤਾਂ ਉਹ ਕਿਤੇ ਨਾ ਕਿਤੇ ਵਿਚਾਰੇ ਕਮਰੇ ਦੇ ਵਿੱਚ ਬੰਦ ਹੋ ਕੇ ਸੀਮਤ ਰਹਿ ਜਾਂਦੇ ਨੇ। ਤਾਂ ਸਰ, ਅਸੀਂ ਵੀ ਇਹੀ ਚੈਨਲ ਰਾਹੀਂ ਕਹਿ ਰਹੇ ਹਾਂ ਕਿ ਤੁਸੀਂ ਕਰੈਕਰਸ ਚਲਾਓ ਜੀ, ਸਦਕੇ ਚਲਾਓ, ਬਟ ਸਰ ਹੁਣ green crackers, eco friendly crackers, atmosphere friendly crackers ਨੇ, ਉਹ ਚੱਲ ਪਏ ਨੇ ਵੀ ਜੇਕਰ ਆਪਾਂ ਉਹਨਾਂ ਦੀ ਯੂਜ਼ੇਜ ਕਰੀਏ ਤਾਂ ਕਿ ਹਰੇਕ ਇਹ ਬੰਦਾ ਪੂਰੀ ਸ਼ਰਧਾ ਦੇ ਨਾਲ ਤੇ ਪੂਰੇ ਉਤਸ਼ਾਹ ਨਾਲ ਦੀਵਾਲੀ ਮਨਾ ਸਕੇ। ਤਾਂ ਸਰ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਮੇਰਾ ਵਿਚਾਰ ਇਹਦੇ 'ਚ ਬੜਾ ਡਿਫਰੈਂਟ ਹੈ। ਖੁਸ਼ੀ ਮਨਾਉਣ ਦਾ ਢੰਗ ਇਕੱਲੇ ਪਟਾਕੇ ਚਲਾਉਣਾ ਨਹੀਂ ਹੈ, ਇਹਨੂੰ ਆਪਾਂ ਹੋਰ ਕਈ ਢੰਗ ਨਾਲ ਮਨਾ ਸਕਦੇ ਹਾਂ। ਸਿਰਫ ਇਹ ਬੱਚਿਆਂ ਨੂੰ ਸ਼ੌਕ ਹੁੰਦਾ ਹੈ, ਉਹਦੇ ਵਾਸਤੇ ਉਹਨਾਂ ਨੂੰ ਐਜੂਕੇਟ ਕਰਕੇ ਜਿੰਨੇ ਘੱਟ ਤੋਂ ਘੱਟ ਹੋ ਸਕਦੇ ਆ ਓਨੇ ਇਨਵਾਇਰਮੈਂਟਲ ਫਰੈਂਡਲੀ ਪਟਾਕੇ ਚਲਾਏ ਜਾਣ, ਤਾਂ ਕਿ ਆਪਾਂ ਆਲਰੇਡੀ ਇੰਨੀ ਪੋਲਿਊਸ਼ਨ ਹੈ ਤਾਂ ਆਪਾਂ ਇਹਨੂੰ ਹੋਰ ਕੰਟਰੀਬਿਊਟ ਕਰਕੇ ਇਹ it will be fatal for everybody, not only for the asthmatic people or old people, it will be not good for anybody. So ਮੇਰੀ ਤਾਂ ਇਹੀ ਸਾਰਿਆਂ ਨੂੰ ਰਿਕੁਐਸਟ ਹੈ ਕਿ ਬੱਚਿਆਂ ਨੂੰ ਕਨਵਿੰਸ ਕਰੋ, ਘੱਟੋ ਘੱਟ ਜੇ ਚਲਾਣੇ ਤਾਂ ਗ੍ਰੀਨ ਕਰੈਕਰ ਚਲਾਓ।
Thank you very much ਜੀ। ਜਿਵੇਂ ਕਿ ਤੁਸੀਂ ਕੁਲਦੀਪ ਗੋਇਲ ਸਰ ਦੀ ਗੱਲ ਸੁਣੀ ਹੈ ਕਿ ਠੀਕ ਹੈ, ਸਿਰਫ ਪਟਾਕੇ ਚਲਾ ਕੇ ਹੀ ਐਂਟਰਟੇਨਮੈਂਟ ਇੰਜੋਇਮੈਂਟ ਨਹੀਂ ਹੁੰਦੀ ਹੈਗੀ, ਹੋਰ ਬੜੇ ਢੰਗ ਨੇ। ਆਓ ਆਪਣੀ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰੀਏ, ਇੱਕ ਦੂਜੇ ਨੂੰ ਗੁੱਡ ਵਿਸ਼ੇਸ ਦਈਏ, ਇੱਕ ਦੂਜੇ ਨਾਲ ਗਿਫਟਸ ਐਕਸਚੇਂਜ ਕਰੀਏ, ਇੱਕ ਦੂਜੇ ਨਾਲ ਪਿਆਰ ਐਕਸਚੇਂਜ ਕਰੀਏ, ਇੱਕ ਦੂਜੇ ਨਾਲ ਸਨਾਤਨ ਦੀਆਂ ਵੈਲਿਊਜ਼ ਐਕਸਚੇਂਜ ਕਰੀਏ। ਮੇਨ ਗੱਲ ਇਹ ਹੈ। ਸਰ, ਲਾਸਟ 'ਚ ਤੁਹਾਡਾ ਜ਼ਿਆਦਾ ਟਾਈਮ ਨਹੀਂ ਲਵਾਂਗੇ। ਸਰ, ਆਪਾਂ ਦੇਖਿਆ ਕਿ ਸਾਡੇ ਸਨਾਤਨ ਦਾ ਪ੍ਰਮੁੱਖ ਤਿਉਹਾਰ ਹੈ, ਬਟ ਜਿਹੜੀ ਹੁਣ ਦੀ ਸਰ ਜਨਰੇਸ਼ਨ ਹੈ, ਪ੍ਰੈਜ਼ੈਂਟ ਜਨਰੇਸ਼ਨ ਹੈ, ਉਹਦੇ ਲਈ this is not beyond a holiday, ਇੱਕ ਹੌਲੀਡੇ ਤੋਂ ਵੱਧ ਕੁਝ ਨਹੀਂ। ਤਾਂ ਸਰ, ਕੀ ਪੇਰੈਂਟਸ ਦੀ ਇਹ ਜ਼ਿੰਮੇਵਾਰੀ ਨਹੀਂ ਬਣਦੀ ਕਿ ਇਕੱਲੀ ਦੀਵਾਲੀ ਤੇ ਉਹਨਾਂ ਨੂੰ ਪਟਾਕੇ ਲੈ ਦੇਣੇ, ਉਹਨਾਂ ਨੂੰ ਮਿਠਾਈਆਂ ਲੈ ਦੇਣੀਆਂ, ਨਵੇਂ ਕੱਪੜੇ ਲੈ ਦੇਣੇ, ਇਹਦੇ ਨਾਲ ਨਾਲ ਸਨਾਤਨ ਦੇ ਪ੍ਰਤੀ ਅਵੇਅਰਨੈਸ, ਸਨਾਤਨ ਦੇ ਪ੍ਰਤੀ ਜਾਣਕਾਰੀ, ਸਨਾਤਨ ਦੇ ਪ੍ਰਤੀ ਗਿਆਨ ਦੇਣਾ ਜ਼ਿਆਦਾ ਜ਼ਰੂਰੀ ਹੈ?
ਜਿਹੜੇ ਅੱਛੇ ਸਕੂਲਸ ਹੈ ਜਾਂ ਅੱਛੇ ਪੇਰੈਂਟਸ ਹੈ, ਉਹ ਬੱਚਿਆਂ ਨੂੰ ਬਿਲਕੁਲ ਅਪਡੇਟ ਕਰਕੇ ਰੱਖਦੇ ਹੈ, ਇਹਦੇ ਬਾਰੇ ਪੂਰਾ ਜਾਣੂ ਕਰਾਉਂਦੇ ਹੈ। ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਰਾਮਾਇਣ ਕਿਆ ਹੈ, ਮਹਾਭਾਰਤ ਕਿਆ ਹੈ, ਉਹਨਾਂ ਦੇ ਕਰੈਕਟਰ ਹੈ ਕਿਆ ਹੈ। ਔਰ ਹਰ ਮਾਂ ਬਾਪ ਦੀ ਇਹ ਜ਼ਿੰਮੇਵਾਰੀ ਬਣਦੀ ਹੈ, ਹਰ ਸਕੂਲ ਟੀਚਰ ਦੀ ਜ਼ਿੰਮੇਵਾਰੀ ਬਣਦੀ ਹੈ ਤਾਂ ਕਿ ਬੱਚਿਆਂ ਨੂੰ ਇਹ ਦੱਸਿਆ ਜਾਏ, ਉਹਨਾਂ 'ਚ ਵੀ ਜਿਹੜੀ ਆਪਣੀ ਸੈਂਸ ਹੈ, ਆਪਣੇ ਸਨਾਤਨ ਧਰਮ ਦਾ ਜਿੰਨਾ ਵੀ ਆਪਣਾ ਪੁਰਾਣਾ ਚੱਲ ਰਿਹਾ, ਉਹਨਾਂ ਨੂੰ ਜਾਣੂ ਕਰਾਇਆ ਜਾਵੇ।
Thank you very much ਜੀ। ਇਹ ਤੁਸੀਂ ਗੱਲ ਸੁਣ ਰਹੇ ਸੀਗੇ ਸਾਡੇ ਬਹੁਤ ਹੀ ਸਤਿਕਾਰਯੋਗ ਕੁਲਦੀਪ ਗੋਇਲ ਜੀ ਦੀ। ਬਹੁਤ ਵਧੀਆ ਉਹਨਾਂ ਨੇ ਗੱਲ ਦੱਸੀ ਹੈ ਕਿ ਸਿਰਫ ਕੁਝ ਲੈ ਦੇਣਾ, ਬੱਚਿਆਂ ਲਈ ਕੁਝ ਨਵਾਂ ਕਰ ਦੇਣਾ, ਇਹ ਨਹੀਂ ਆਪਣੀ ਜ਼ਿੰਮੇਵਾਰੀ ਹੈਗੀ, ਬਟ ਜੋ ਆਪਣੀਆਂ ਸਨਾਤਨੀ ਰਵਾਇਤਾਂ, ਸਵ- ਸਨਾਤਨੀ ਗਿਆਨ ਹੈ, ਉਹ ਵੀ ਬੱਚਿਆਂ ਨਾਲ ਸਾਂਝਾ ਕਰੋ, ਜਿਹਦੇ ਨਾਲ ਕਿ ਜਿਵੇਂ ਆਪਾਂ ਲੋਕ ਪਿੱਛੋਂ ਇਸ ਲੈਗੇਸੀ ਨੂੰ ਅੱਗੇ ਵਧਾ ਰਹੇ ਹਾਂ, ਤਾਂ ਜਿਹੜੀ ਨੈਕਸਟ ਜਨਰੇਸ਼ਨ ਹੈ ਉਹ ਵੀ ਇਹਦੇ ਬਾਰੇ ਅਵੇਅਰ ਹੋ ਸਕੇ। ਫਿਰ ਅਜਿਹੀ ਕਿਸੇ ਨਾਮਵਰ ਸ਼ਖਸੀਅਤ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ। ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ। Thank you ਜੀ, thank you very much.